ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਮਹਿਤਿਆਣਾ ਸਾਹਿਬ, ਜ਼ਿਲ੍ਹਾ ਲੁਧਿਆਣਾ ਪੈਂਦਾ ਇਹਨੂੰ, ਤੇ ਇੱਥੇ ਆਪਣੀ ਸਿੱਖ ਕੌਮ ਦਾ ਬਹੁਤ ਅਣਮੁੱਲਾ ਇਤਿਹਾਸ, ਯਾਦਾਂ ਇਹਨਾਂ ਨੇ ਸਾਂਭੀਆਂ ਹੋਈਆਂ ਹਨ। ਤੇ ਆਜੋ ਆਪਾਂ ਸਾਰਿਆਂ ਵੱਲ ਝਾਤ ਮਾਰੀਏ ਕਿ ਆਪਣੀ ਸਿੱਖ ਕੌਮ ਦੀ ਕਿੱਡੀ ਵੱਡੀ ਦੇਣ ਆ। ਸ਼ਾਇਦ ਪਹਿਲਾਂ ਵੀ ਮੇਰੇ ਤੋਂ ਕੋਈ ਗਿਆ ਹੋਣੇ ਨਾ, ਤੇ ਪਰ ਮੇਰਾ ਦਿਲ ਕੀਤਾ ਕਿ ਆਪਾਂ ਸਭ ਇੱਥੇ ਇੱਕ ਵਾਰ ਜਾ ਕੇ ਆਈਏ, ਤਾਂ ਕਿ ਆਪਾਂ ਨੂੰ ਪਤਾ ਲੱਗੇ ਹਨਾ ਕਿ ਆਪਣਾ ਸਿੱਖ ਇਤਿਹਾਸ ਕੀ ਆ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਨੇ, ਕਿੰਨੇ ਆਪਣੇ ਸ਼ਹੀਦ ਹੋਏ ਆ। ਇੱਥੇ ਸਾਰਿਆਂ ਤੋਂ ਪਹਿਲਾਂ ਮੇਰਾ ਉਹ ਕਲਾਕਾਰ ਅੱਗੇ ਸਿਰ ਝੁਕਦਾ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਆਪਣੇ ਗੁਰੂਆਂ ਦੀਆਂ ਮੂਰਤੀਆਂ ਬਣਾਈਆਂ। ਤੇ ਸੱਚੀ ਇੱਕ ਵਾਰ ਇਹ ਸਭ ਕੁਝ ਦੇਖ ਕੇ ਮਨ ਪਿਘਲ ਜਾਂਦਾ ਹਨਾ। ਨਿੱਕੇ ਨਿੱਕੇ ਬੱਚਿਆਂ ਦੇ ਟੋਟੇ ਕਰਵਾਏ ਮਾਵਾਂ ਨੇ, ਗਲਾਂ 'ਚ ਹਾਰ ਪਵਾਏ, ਬਾਕੀ ਪ੍ਰੋਪਰ ਸਾਰਾ ਲਿਖਿਆ ਹੋਇਆ ਹਨਾ। ਤੇ ਆ ਖਿਦਰਾਣੇ ਦੀ ਢਾਬ ਦੀ ਲੜਾਈ ਆ, ਇੱਥੇ ਲੜੀ ਗਈ ਸੀ, ਉਹ ਵੀ ਸਾਰਾ ਜਿੱਦਾਂ ਦਾ ਉੱਥੇ ਹੋਇਆ, ਘੋੜੇ ਜ਼ਖਮੀ ਹੋਏ, ਸਿੰਘ ਜ਼ਖਮੀ ਹੋਏ ਹਨਾ, ਤੇ ਉਹ ਸਾਰਾ ਕੁਛ ਇੱਥੇ ਬਣਾਇਆ ਹੋਇਆ। ਮਾਈ ਭਾ ਭਾਗੋ ਦੀ ਜਿਹੜੀ ਲੜਾਈ ਸੀ, ਉਹ ਵੀ ਇੱਥੇ ਸਾਰਾ ਕੁਛ ਬਣਾਇਆ ਹੋਇਆ। ਤੇ ਇੱਕ ਵਾਰ ਜ਼ਰੂਰ ਆ ਕੇ ਵੇਖਿਓ ਹਨਾ। ਤੇ ਮੇਰਾ ਦਿਲ ਕੀਤਾ ਕਿ ਸਭ ਨਾਲ ਵੀਡੀਓ ਸਾਂਝੀ ਕੀਤੀ ਜਾਵੇ। ਤੇ ਆਪਾਂ ਸਿੱਖ ਕੌਮ ਨਾਲ ਰਿਲੇਟਡ ਆ ਸਾਰੇ ਹਨਾ, ਤੇ ਇੱਕ ਵਾਰ ਜ਼ਰੂਰ ਜਾਇਓ। ਤੇ ਆ ਪੀਰ ਬੁੱਧੂ ਸਾਹਿਬ ਵਰਗਿਆਂ ਦੀਆਂ ਹਨਾ, ਤੇ ਸਾਰਾ ਕੁਛ ਉੱਥੇ ਬਣਿਆ ਹੋਇਆ। ਤੇ ਆਪਾਂ ਅੱਗੇ ਵੇਖਦੇ ਹਾਂ ਭਾਈ ਜੈ ਸਿੰਘ ਦੀ ਇੱਥੇ ਪੁੱਠਾ ਲਮਕਾ ਕੇ ਖੱਲ ਲਾਹ ਦਿੱਤੀ ਸੀ ਤੰਬਾਕੂ ਚੱਕਣ ਦੇ ਉਹਦੇ 'ਚ, ਤੇ ਉਹ ਵੀ ਇੱਥੇ ਬਣਿਆ ਹੋਇਆ। ਤੇ ਆਪਾਂ ਅੱਗੇ ਦੇਖਦੇ ਹਾਂ ਸ਼ਹੀਦ ਭਗਤ ਸਿੰਘ ਦੀ ਇੱਥੇ ਜਦੋਂ ਜੇਲ੍ਹ ਸੀ, ਜੇਲ੍ਹ 'ਚ ਬੈਠੇ ਸੀ, ਉਹ ਵੀ ਇੱਥੇ ਬਣਿਆ ਹੋਇਆ ਸਾਰਾ ਹਨਾ। ਤੇ ਸੱਚੀ ਯਾਰ ਇੱਕ ਵਾਰ ਅੱਖਾਂ 'ਚੋਂ ਪਾਣੀ ਆ ਜਾਂਦਾ, ਇੱਕ ਵਾਰ ਸਾਰੇ ਇੱਥੇ ਜ਼ਰੂਰ ਆਇਓ ਹਨਾ। ਤੇ ਆਹ ਸਾਈਂ ਮੀਆਂ ਮੀਰ ਜੀ ਜਿਨ੍ਹਾਂ ਨੇ ਨੀਂਹ ਰੱਖੀ ਸੀ ਹਰਿਮੰਦਰ ਸਾਹਿਬ ਦੀ ਹਨਾ। ਤੇ ਆਹ ਸਭ ਨੂੰ ਪਤਾ ਆ ਨਾ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ, ਤੇ ਉਹਨਾਂ ਨੂੰ ਜਦੋਂ ਠੰਡੇ ਬੁਰਜੇ 'ਚ ਚਿਣਿਆ ਗਿਆ ਸੀਗਾ, ਤੇ ਉਹ ਵੀ ਇੱਥੇ ਬਣਿਆ ਹੋਇਆ। ਤੇ ਨੀਹਾਂ ਵਿੱਚ ਚਿਣੇ ਗਏ ਸੀ ਸਾਹਿਬਜ਼ਾਦੇ, ਉਹ ਵੀ ਇੱਥੇ ਬਣਿਆ ਹੋਇਆ। ਤੇ ਆ ਭਾਈ ਮੋਤੀ ਰਾਮ ਮਹਿਰਾ, ਮੈਂ ਪਹਿਲਾਂ ਵੀ ਇੱਥੇ ਗਿਆ ਸੀ ਇੱਕ ਵਾਰ, ਤੇ ਇਸ ਵਾਰ ਦਿਲ ਕੀਤਾ ਕਿ ਯਾਰ ਸਭ ਦੇ ਸਾਹਮਣੇ ਨਾ ਇੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੀ ਕੌਮ ਨੇ, ਵੀ ਇੱਕ ਵਾਰ ਵੀਡੀਓ ਪਾਈ ਜਾਵੇ ਹਨਾ। ਤੇ ਆ ਬਾਬਾ ਬੰਦਾ ਸਿੰਘ ਬਹਾਦਰ ਤੇ ਜਿਹੜੇ ਤਸੀਹੇ ਹੋਏ ਹਨਾ, ਦਿੱਤੇ ਜ਼ਾਲਮਾਂ ਨੇ, ਤੇ ਇੱਧਰ ਆਰਿਆਂ ਦੇ ਨਾਲ ਚੀਰੇ ਗਏ ਸੀ ਹਨਾ, ਇਹ ਵੀ ਇੱਥੇ ਬਹੁਤ ਬਣਾਇਆ ਹੋਇਆ ਭਾਈ ਸੁਬੇਗ ਸਿੰਘ ਤੇ ਸਾਵਾ ਸਿੰਘ। ਤੇ ਅੱਗੇ ਆਪਾਂ ਦੇਖਦੇ ਹਾਂ ਹੋਰ ਵੀ ਬਣਾਇਆ ਹੋਇਆ ਹਨਾ। ਤੇ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਹਾਈ ਗਈ ਸੀ, ਇਹ ਵੀ ਇੱਥੇ ਬਣਾਈ ਹੋਈ ਆ ਮੂਰਤ ਹਨਾ ਬਾਬਿਆਂ ਜੀ ਦੀ। ਤੇ ਬਹੁਤ ਸਾਰੀ ਡਿਟੇਲ ਵੀ ਥੱਲੇ ਲਿਖੀ ਹੋਈ ਆ ਉਹਨਾਂ ਨੇ ਨਾ ਵਧੀਆ ਚ ਹਨਾ, ਵੀ ਸਭ ਨੂੰ ਪਤਾ ਲੱਗੇ ਵੀ ਕੀ ਆ। ਭਾਈ ਦਿਆਲਾ ਸਿੰਘ ਜੀ ਨੂੰ ਇੱਥੇ ਦੇਗ ਦੇ ਵਿੱਚ ਉਬਾਲਿਆ ਗਿਆ ਸੀ ਹਨਾ, ਇਹ ਵੀ ਬਣਿਆ ਹੋਇਆ ਉੱਥੇ। ਤੇ ਇੱਕ ਵਾਰ ਸਾਰੇ ਯਾਰ ਹੱਥ ਬੰਨ੍ਹ ਕੇ ਬੇਨਤੀ ਜ਼ਰੂਰ।